ਕਿਹੜੀਆਂ ਟੀਮਾਂ ਦਾ ਮੈਚ ਹੈ?
ਭਾਈ ਬਖਤੌਰ ਦਾ ਮੈਚ ਖੇਡਿਆ ਜਾਣਾ, ਉਹ ਵੀ ਟੀਮ ਨੇੜੇ ਆ ਜਾਵੇ, ਨਹੀਂ ਫਿਰ 911 ਕੈਫੇ ਤੇ ਪੁੱਜਦਾ ਕਰ ਦੇਣਾ। ਪਹਿਲੀ ਰੇਡ ਸ਼ੇਰੋਂ ਪਿੰਡ ਹੈ ਇਸ ਨੌਜਵਾਨ ਦਾ, ਜਿੱਥੋਂ ਨਾ ਮਣੀ ਗੱਲ ਕਰਦਾ ਹੁੰਦਾ, ਦਬਣ ਦਬਾਉਣ ਵਾਲੀ ਗੱਲ ਲਵੇ ਤਵੇ ਨਹੀਂ, ਉਹ ਲਵੇ ਤਵੇ ਵਾਲੇ ਫਿਰਦੇ ਦਬਾਉਣ ਨੂੰ। ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਕਹੇ ਆ ਦੀਪਕ ਕਹਿੰਦੇ ਸ਼ੇਰੋਂ ਵਾਲਾ ਪਹਿਲਾ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ ਬੱਜੋਆਣੀਆਂ ਗੁਰਮੀਤ ਦਾ ਗਵੰਡੀ।
ਲਓ ਸਾਹਮਣੇ ਕਹਿੰਦੇ ਇੱਕ ਪਾਸੇ ਟੀਮ ਹੈ ਮੇਰੇ ਪੰਜਾਬੀ ਵੀਰੋ ਨੱਤ ਪਿੰਡ ਦੀ ਮੌੜ ਮੰਡੀ ਦੇ ਇਲਾਕੇ ਦੀ, ਉਹ ਬਾਬੇ ਜੀ ਦੀ ਜਗ੍ਹਾ ਵਾਲੇ ਪਾਸੇ ਹੈ ਔਰ Bajjoana ਦੀ ਟੀਮ ਕਹਿੰਦੇ ਦੂਸਰੇ ਪਾਸੇ ਚਲੀ ਗਈ ਹੈ। ਆਹ ਖੜਾ ਦਾ ਜ਼ਿਲ੍ਹੇ ਮੋਗੇ ਦਾ ਕਹਿੰਦੇ ਸਲੀਣਾ ਪਿੰਡ ਹੈ। ਆਓ ਸਿੰਘ ਸਰਦਾਰ ਗੁਰੂ ਕਾ ਖਾਲਸਾ ਹਰਮਨ ਦੀ ਕਬੱਡੀ ਤੇ ਬਿੱਟੂ ਦਾ ਕਹਿੰਦੇ ਬਾਲਿਆਂ ਵਾਲੀ ਪਿੰਡ ਆ ਜਿਹੜੇ ਨੇ ਟਰਾਈ ਕਰੀ ਹੈ, ਪਰ ਨੰਬਰ ਆਓ ਸਲੀਣੇ ਵਾਲੇ ਸਿੰਘ ਸਰਦਾਰ ਨੇ Bajjoana ਦੀ ਟੀਮ ਦੇ ਲਈ ਖੇਡ ਮੈਦਾਨ ਦੇ ਵਿੱਚ ਜੋੜ ਦਿੱਤਾ ਹੈ। ਆ ਉਹ ਆ ਲਹਿਰੇ ਵਾਲੇ ਆ, ਕੱਲ ਕਹਿੰਦੇ ਜਿਹਨੇ ਬੇਲ ਬੇਲ ਕੇ ਬੁਰਜ ਗਿੱਲ ਦੇ ਮੇਲੇ ਤੇ ਕਬੱਡੀਆਂ ਪਾਈਆਂ। ਪੰਜਾਬੀ ਲੋਕ ਗਾਇਕ ਮਾਸਾ ਵਾਲੀ ਦੇ ਪਿੰਡ ਦਾ ਕਹਿੰਦੇ ਕਿ ਕਿਹਨੇ ਖੰਜਰ ਚਲਾਏ,
ਕਿਹਨੇ ਦਿੱਤੀਆਂ ਦਵਾਵਾਂ ਸੀ ਸਭ ਜਾਣਦੇ ਆ, ਚੜ੍ਹ ਚੜ੍ਹ ਆਏ ਕਿੰਨੇ ਚੰਗੇ ਮਾੜੇ ਦਿਨ, ਪਰ ਬੇਬੇ ਤੇਰਾ ਗੱਗੂ ਕਦੇ ਡੋਲੇ ਹੀ ਨਹੀਂ। ਇਹ ਡੋਲਿਆ ਨਹੀਂ, ਇਹ ਜਿਗਰੇ ਨਾਲ ਖੇਡਦਾ ਆਇਆ। ਇਹ ਵੱਡੇ ਦਿਲ ਵਾਲਾ ਮੁੰਡਾ, ਇਹ ਜਿਗਰੇ ਵਾਲਾ ਮੁੰਡਾ, ਇਹ ਠਰਮੇ ਵਾਲਾ ਮੁੰਡਾ, ਇਹ ਜਜ਼ਬਾਤੀ ਜਿਹਾ ਮੁੰਡਾ ਸਾਡਾ, ਜਿਹਦੇ ਨਾਲ ਖੜ ਗਿਆ ਤੇ ਖੜ ਗਿਆ, ਜਿਹਦੇ ਨਾਲ ਅੜ ਗਿਆ ਤੇ ਅੜ ਗਿਆ। ਤੇ ਗੱਗੂ ਤੇ ਗੱਗੂ ਹੈ, ਪਰ ਕਬੱਡੀ ਕਹਿੰਦੇ ਨੌਜਵਾਨ ਗੱਭਰੂ ਸ਼ੈਂਟੀ ਪਾ ਰਿਹਾ, ਇਹ ਵੀ ਵਜਨੀ ਕਬੱਡੀ ਦੇ ਵਿੱਚ ਉੱਠਿਆ। ਤੇ ਦੂਜੇ ਪਾਸੇ ਕਹਿੰਦੇ ਗੱਗੂ ਕਿਆਲਾ ਵੱਧ ਕੇ ਕੋਸ਼ਿਸ਼ ਕਰਦਾ, ਬੱਜੋਆਣੀਆਂ ਸ਼ੈਂਟੀ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ। ਸ਼ੇਰੋਂ ਵਾਲੇ ਮੱਟ ਨੇ ਗੱਲ ਕੀਤੀ ਸੀਗੀ ਵੀ ਪੁੱਤ ਵਰਗਾ ਫੋਰ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ, ਮੈਂ ਤੇਰਾ ਪੁੱਤ ਲਾਡਲਾ ਕੱਲਾ ਬਹਿ ਕੇ ਰਾਤਾਂ ਨੂੰ ਰੋਵੇ। ਉਹਦੇ ਪਿੰਡ ਦੇ ਮਣੀ ਦੇ ਗਾਣੇ ਮਸ਼ਹੂਰ ਹੋਏ ਆ, ਉੱਥੋਂ ਦੇ ਕਹਿੰਦੇ ਘਾਕੇ ਨੇ ਕਬੱਡੀ ਖੇਡੀ, ਜਿਹੜੇ ਸਾਲ ਕਹਿੰਦੇ ਲਾਡੀ ਕੈਨੇਡਾ ਗਿਆ, ਉਸੇ ਸਾਲ ਕਹਿੰਦੇ ਗੱਲਾਂ ਹੋਈਆਂ ਪੱਕੇ ਸ਼ੇਰੋਂ ਦੀਆਂ। ਤੇ ਘਾਕੇ ਦੀ ਚਲਾਕੀ ਗਿੱਟਾ ਫੜ ਰੱਖਣਾ, ਇਹ ਵੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਪਰ ਸਾਡੇ ਵਾਲਿਆ ਬੱਜੋਆਣੀਆਂ ਫੇਰ ਆ ਗਿਆ।
ਲਓ Bajjoana ਫੇਰ ਆ ਗਿਆ ਉਧਰ ਆਸੂ ਪੰਡਤ ਤੇ ਗਗਨ ਰਾਮਪੁਰੇ ਦਾ ਧੰਨਵਾਦ ਹੈ ਜਿਹਨੇ ਨੱਤਾਂ ਦੀ ਟੀਮ ਸਪਾਂਸਰ ਕਰੀ ਹੈ। ਪਿਆਰਾਵਾਂ ਵਾਲਾ ਪਿਆਰ ਹੈ ਗੱਗੂ ਵਰਗਿਆਂ ਦੇ ਨਾਲ, ਬਹੁਤ ਬਹੁਤ ਧੰਨਵਾਦ ਕਰਦੇ ਆ। ਗੱਗੂ ਵੀਰ ਕਹਿੰਦਾ ਧੰਨਵਾਦ ਕਰਦੇ ਮੁੰਡਿਆਂ ਦਾ। ਇੱਕ ਪਾਸੇ ਸਲੀਣੇ ਪਿੰਡ ਵਾਲਾ ਔਰ ਰੇਸ਼ਮ ਦਾ ਪੇਂਡੂ ਹੈ, ਰੇਸ਼ਮ ਨੇ 3704 ਜਿੱਤਿਆ ਸਲੀਣੇ ਵਾਲੇ ਨੇ, ਇਹ ਉਹਦੇ ਪਿੰਡੋਂ ਆਇਆ ਜ਼ਿਲ੍ਹੇ ਮੋਗੇ ਤੋਂ।
ਐ ਗੱਲ ਹੁੰਦੀ ਆ ਤੇ ਉਧਰਲੇ ਪਾਸੇ ਕਹਿੰਦੇ ਗੋਲਡੀ Bajjoana ਕਹਿੰਦਾ ਕਰਨਵੀਰ ਫੌਜੀ, ਗੁਰਪ੍ਰੀਤ ਫੌਜੀ, ਅਰਸ਼ ਸਿੱਧੂ ਸਾਈਪਰਸ, ਇਹਨਾਂ ਬਣਿਓ ਨਵੀਂ ਜਲਾਲ ਦਾ ਸਨਮਾਨ 5100 ਦੀ ਨਗਦ ਰਾਸ਼ੀ ਤੇ 5 ਫੁੱਟੇ ਕੱਪ ਦੇ ਨਾਲ ਜਿਹੜਾ ਕੀਤਾ ਜਾਵੇਗਾ। ਉਹਨਾਂ ਲਈ ਕਿਸੇ ਵੀ ਮੇਲੇ ਤੇ ਤੇ ਲਹਿਰੇ ਵਾਲੇ ਲੱਖੀ ਦਾ ਵੱਡਾ ਮਾਣ ਹੋਵੇਗਾ। ਕਰਨਵੀਰ ਫੌਜੀ, ਗੁਰਪ੍ਰੀਤ ਫੌਜੀ ਤੇ ਅਰਸ਼ ਸਿੱਧੂ ਸਾਡਾ ਸਾਈਪਰਸ ਰਹਿੰਦਾ ਹੈ। ਨਵੀਂ ਜਲਾਲ ਯਾਰੀ ਹੈ ਕਹਿੰਦੇ ਗੋਲਡੀ ਦੇ ਨਾਲ 5100 ਤੇ 5 ਫੁੱਟਾ ਕੱਪ ਦੇਣਾ ਹੈ। ਪਰ ਬੱਜੋਆਣੀਆਂ ਗੋਲਡੀ ਦੇ ਪਿੰਡ ਦਾ Shanty ਕਬੱਡੀ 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 ਕਰ ਰਿਹਾ ਹੈ। ਨੰਬਰ ਕਹਿੰਦੇ ਰੇਡਰ ਦਾ। ਉਧਰ ਕਹਿੰਦੇ ਰਾਜ ਮਨੀਲਾ, ਜੱਸੂ ਮਨੀਲਾ ਤੇ ਰਾਜੂ ਮਨੀਲਾ ਕਹਿੰਦੇ ਵੀ ਕੱਲ ਦੀ ਤਰੀਕ ਚੱਕਰ ਦੀ ਹੈ ਤੇ ਚੱਕਰ ਦੇ ਮੇਲੇ ਤੇ ਸਾਡੇ ਹਿੰਮਤਪੁਰੀਏ ਤਾਰੀ ਨੂੰ ਵਾਸ਼ਿੰਗ ਮਸ਼ੀਨ, ਕੱਪੜੇ ਧੋਣ ਵਾਲੀ ਮਸ਼ੀਨ ਆ ਜਿਹੜੀ, ਉਹ ਦਿੱਤੀ ਜਾਣੀ ਹੈ ਤੇ ਬਹੁਤ ਵੱਡੀ ਮੁਬਾਰਕਬਾਦ ਹੈ। ਲੈ ਵੀ ਸਿੱਧੂਆ ਚੱਕ, ਮੈਂ ਇੱਕ ਦੀਪਕ ਭੱਜ ਆਇਆ।
ਲਓ ਸਾਹਮਣੇ ਕਹਿੰਦੇ ਸੇਰੋਂ ਵਾਲਾ ਭੱਜ ਆਇਆ ਹੈ, ਇੱਕ ਤਕੜੇ ਨੰਬਰ ਦੇ ਵਾਧੇ ਆਪਣੀ ਟੀਮ ਦੇ ਲਈ ਕਰਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਉਧਰ ਗਗਨਵੀਰ ਤੇ ਆਸੂ ਪੰਡਤ ਵੱਲੋਂ ਨੱਤਾਂ ਵਾਲੇ ਗੱਗੂ ਦੇ ਲਈ 500 ਦਾ ਮਾਣ ਪੁੱਜਦਾ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ ਹੈ ਵੀਰਾਂ ਦਾ ਜੋ ਖਿਡਾਰੀਆਂ ਦਾ ਮਾਣ ਵਧਾ ਰਹੇ ਹੈ। ਆ ਕਹਿੰਦੇ ਸਲੀਣੇ ਵਾਲਾ ਹੈ, ਇਹ ਮੋਗੇ ਵਾਲਾ ਹੈ ਕਿ ਮੋਗੇ ਦੇ ਬਾਈਪਾਸ ਕੁੜੇ ਆਏ ਨਾ ਸਮਝ ਪਤੰਦਰ ਦੇ, ਜਾਣਾ ਸੀ ਕੋਟ ਕਪੂਰੇ ਨੂੰ, ਪੈ ਗਏ ਰਾਹ ਜਲੰਧਰ ਦੇ।
ਰਾਹ ਪੈ ਗਏ ਜਲੰਧਰ ਰੇ। ਆ ਜਾ ਕਰਾਂ ਭਾਨੇ ਦਾ ਯਾਰਾ, ਭਾਨੇ ਭਗੌੜੇ ਦਾ ਯਾਰ ਵੀ ਪੁੱਜਿਆ ਆ ਗੁਰਦੀਪ ਫੂਲੇ ਵਾਲੀ ਆ। ਇਹ ਵੀ ਹੈਪੀ ਬਾਈ ਗੁਰਦੀਪ ਹੁਣੀ ਆਏ ਆ ਫੂਲੇ ਵਾਲੀ ਆਪਣੇ, ਉਹਨਾਂ ਦਾ ਵੀ ਆਪਾਂ ਧੰਨਵਾਦ ਤੇ ਸਵਾਗਤ ਕਰ ਰਹੀਏ। ਉਹ ਮੁੰਡੇ ਪੁੱਜਿਆ 17, 18 ਤੇ 19 ਤਰੀਕ ਦੇ ਸੱਦੇ ਲੈ ਕੇ ਤੇ ਗੱਲਾਂ ਲੱਗਣਗੀਆਂ ਟਿਕਾਣੇ। ਵੱਡਾ ਮੇਲਾ ਫੂਲੇ ਵਾਲੇ ਪਿੰਡ ਦੇ ਵਿੱਚ ਹੋਣਾ ਹੈ। ਓਪਨ ਦੇ ਬੈਟਾਂ ਨੂੰ 51 51 ਕਿਲੋ ਬਦਾਮ ਹੋਣਗੇ ਤੇ 75 ਕਿਲੋ ਕਹਿੰਦੇ 18 ਤਰੀਕ ਨੂੰ ਖੇਡੀ ਜਾਣੀ ਹੈ। 31 21 ਪ੍ਰਾਈਜ਼ ਹੋਣਾ ਹੈ ਤੇ ਕਹਿੰਦੇ ਕੂਲਰ ਦਿੱਤੇ ਜਾਣਗੇ ਬੈਸਟਾਂ ਨੂੰ ਮੇਰੇ ਪੰਜਾਬੀ ਵੀਰੋ। ਪਰ ਅੱਜ ਦੇ ਮੇਲੇ ਤੇ ਕੌਣ ਬੈਸਟ ਜਾਂਦਾ, ਇਹ ਤੇ ਕਹਿੰਦੇ ਲੋਕਾਂ ਦੇ ਅੰਦਾਜ਼ੇ ਆ। ਪਰ ਬਾਲਿਆਂ ਵਾਲੀ ਪਿੰਡ ਦਾ ਬਿੱਟੂ ਇਹ ਸ਼ੀਰੇ ਦੇ ਪਿੰਡੋਂ ਚੱਲ ਕੇ ਆਇਆ, ਅਮਰੀਕ ਉਹਨਾਂ ਦੇ ਕਾਲੇ ਹੁਣਾਂ ਦੇ ਪਿੰਡੋਂ, ਤੇ ਬਾਲਿਆਂ ਵਾਲੀ ਦੇ ਮੇਲੇ ਦਾ ਵੀ ਜ਼ਿਕਰ ਹੁੰਦਾ ਹੈ। ਦੀਪਕ।
ਲਓ ਦੀਪਕ ਸੇਰੋਂ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਤੇ ਨੰਬਰ ਕਹਿੰਦੇ ਉਧਰਲੀ ਸਾਈਡ ਕਹਿੰਦੇ Bajjoana ਵਾਲੇ Shanty ਨੇ ਜੋੜਿਆ। ਗੋਲਡੀ ਦਾ ਨਾਮ ਵੱਡਾ ਹੈ, ਗੋਲਡੀ ਦਾ ਸਨਮਾਨ ਵੀ ਇਹਨਾਂ ਦੇ ਭਰਾਵਾਂ ਵੱਲੋਂ 3700 ਫੋੜਨਾ ਆਉਣ ਵਾਲੇ ਕਿਸੇ ਵੱਡੇ ਮੇਲੇ ਤੇ ਕੀਤਾ ਜਾਣਾ ਹੈ। ਕਰਨਵੀਰ ਫੌਜੀ ਆਸਾਈ ਪ੍ਰੈਸ ਸਾਡੇ ਭਰਾ ਨੇ ਬੜਾ ਪਿਆਰ ਸਤਿਕਾਰ ਕਰਦੇ ਆ। ਆਓ ਸਾਹਮਣੇ ਸੇਰੋਂ ਵਾਲਾ ਦੀਪਕ ਇੱਕ ਤਕੜੇ ਨੰਬਰ ਦੇ ਵਾਧੇ ਆਪਣੀ ਟੀਮ ਦੇ ਲਈ ਕਰਦੇ ਚ ਕਾਮਯਾਬ ਹੁੰਦਾ ਹੋਇਆ। ਅਗਲਾ ਮੈਚ ਰਾਮਪੁਰਾ ਪਿੰਡ ਵਰਸਸ ਬਾਬਾ ਸਿੱਧ ਫੂਲ।
ਬਾਈ ਰਾਮਪੁਰਾ ਪਿੰਡ ਦੇ ਫੂਲ ਦੇ ਹੀ ਮੈਚ ਹੈ ਨਾ।
ਇਸ ਤੋਂ ਅਗਲਾ ਜੀ।
ਅਗਲਾ ਮੈਚ ਰਾਮਪੁਰਾ ਪਿੰਡ ਤੇ ਬਾਬਾ ਸਿੱਧ ਫੂਲ। ਲੈ ਵੀ ਅਮਰੀਕਾ ਆ ਗਈ ਆ ਟੀਮ ਨੌਜਵਾਨਾਂ। ਮੇਰੀ ਬੇਨਤੀ ਹੈ, ਰਾਮਪੁਰਾ ਪਿੰਡ ਤੇ ਬਾਬਾ ਸਿੱਧ ਫੂਲ। ਲੈ ਵੀ ਗਰਮੀ ਚੱਕ ਮੈਕ।
ਆਓ ਸਾਹਮਣੇ ਕਹਿੰਦੇ ਸਲੀਣੇ ਵਾਲਾ ਹਰਮਨ ਸਿੰਘ ਸਰਦਾਰ ਇਸ ਵਕਤ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ ਹੈ। ਰੰਗ ਬਰੰਗੀਆਂ ਦਸਤਾਰਾਂ ਦੇ ਵਿੱਚ ਪੰਜਾਬੀ ਵੀਰ ਆਏ ਹੋਏ ਹੈ। ਮੇਲਾ ਕਹਿੰਦੇ ਰਾਮਪੁਰੇ ਦਾ ਚੱਲਦਾ ਹੈ। ਜਨੀਕ ਬਈਆ ਐਕਸਪਰਟ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਔਰ 5100 ਦੀ ਨਗਦ ਰਾਸ਼ੀ ਸਾਡੀ ਪ੍ਰਬੰਧਕ ਕਮੇਟੀ ਨੂੰ ਔਰ ਇਸ ਨਗਰ ਦੇ ਖਿਡਾਰੀਆਂ ਨੂੰ ਕਿੱਟਾਂ ਸਪਾਂਸਰ ਕੀਤੀਆਂ ਗਈਆਂ। ਪਰ ਸਾਹਮਣੇ ਸੇਰੋਂ ਵਾਲਾ ਤੇ ਦੂਸਰੇ ਬੰਨੇ ਵੱਡੇ ਘਰ ਵਾਲਾ ਗੱਭਰੂ ਕਹਿੰਦੇ ਇਸ ਵਕਤ ਟਰਾਈ ਕਰਦਾ ਤੇ ਨੰਬਰ ਜਿਹੜਾ ਹੈ ਉਹ ਧਾਵੀ ਦੇ ਖਾਤੇ ਜੁੜਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਇਹ ਕਹਿੰਦੇ ਗੋਲਡੀ ਦੇ ਪਿੰਡੋਂ ਆਇਆ ਹੈ, ਇਹ ਬਠਿੰਡੇ ਵਾਲਾ ਲਹਿਰੇ ਵਾਲਾ ਹੈ। ਲਓ ਸਾਡੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ।
ਸ਼ੈਂਟੀ ਮੇਰੇ ਵੀਰ, ਉਧਰ ਹਰਜੀਤ ਅਗਲੀਆ ਕਹਿੰਦਾ ਵੀ ਸਰਾਮਾ ਵਾਲਾ ਸੁਖਵੀਰ 19 ਤਰੀਕ ਨੂੰ ਪੁੱਜ ਰਿਹਾ ਫੂਲੇ ਵਾਲੇ ਦੇ ਮੇਲੇ ਤੇ ਹਰਜੀਤ ਦੇ ਤੇ ਕਹਿੰਦੇ ਗੁਰਦੀਪ ਦੇ ਸੱਦੇ ਤੇ ਮੇਰੇ ਵੀਰੋ, ਤੇ ਗੱਲਾਂ ਹੋਣਗੀਆਂ। ਪਰ ਅੱਜ ਕਹਿੰਦੇ ਬਜਰੀ ਕਬੱਡੀ ਦੇ ਵਿੱਚ ਗੱਲਾਂ ਹੁੰਦੀਆਂ। ਰਾਮਪੁਰਾ ਪਿੰਡ ਤੇ ਫੂਲ, ਇਹ ਟੀਮਾਂ ਜਿਹੜੀਆਂ ਤਿਆਰ ਰਹਿਣਗੀਆਂ। ਉਧਰ ਸਾਡੇ ਸੁਖਵਿੰਦਰ ਬਾਈ ਬਣਿਓ, ਕੇਦੀਪ ਬਾਈ ਹੁਣਾਂ ਬਣਿਓ ਤੇ ਸਾਡੇ ਹਰਜੀਤ ਔਲਖ ਬਣਿਓ, ਕਹਿੰਦੇ ਸੋਨੇ ਦੀ ਮੁੰਦੀ ਪਾਈ ਜਾਣੀ ਆ ਅਮਰੀਕ ਨੂੰ। ਤੇ ਵੱਡੀਆਂ ਗੱਲਾਂ ਬਾਤਾਂ ਨੇ ਮੇਰੇ ਪੰਜਾਬੀ ਵੀਰੋ, ਤੇ ਬਾਬੇ ਦੀ ਕਿਰਪਾ, ਦੋ ਬੁਲਾਰੇ ਪ੍ਰਸਿੱਧ ਕਬੱਡੀ ਦੇ ਖਿਡਾਰੀ ਆ ਪਿੰਡ ਨੇ ਪੈਦਾ ਕਰਿਆ। ਪਹਿਲਾਂ ਹੈਪੀ, ਅੱਜ ਕੱਲ ਕਹਿੰਦੇ ਬਿੱਲੇ ਰਾਮਪੁਰੇ ਦਾ ਜ਼ਿਕਰ ਹਰ ਕੋਈ ਬੁਲਾਰਾ ਕਰਦਾ, ਉਹਦੀ ਨਿਮਰਤਾ ਦਾ ਜ਼ਿਕਰ ਹੈ, ਉਹਦੇ ਕਹਿੰਦੇ ਬੋਲਾਂ ਦੇ ਚਰਚੇ ਆ ਤੇ ਹੈਪੀ ਨੂੰ ਉਸਤਾਦ ਮੰਨਦਾ। ਪੈਰਾਂ ਦੇ ਵਿੱਚ ਬਹਿ ਕੇ ਹੀ ਗੁਣ ਲੈਣਾ ਪੈਂਦਾ ਏ, ਜਿੰਨੇ ਮਰਜ਼ੀ ਉੱਚੇ ਹੋ ਜਾਓ ਨੀਵੇਂ ਰਹਿਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ, ਸਾਰੇ ਛੱਡ ਸਵਾਦਾਂ ਨੂੰ।
ਚੇਲੇ ਕਦੇ ਨਹੀਂ ਦਿੰਦੇ ਸੇਰਾ ਮੱਤ ਉਸਤਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਸੇਰਾ ਮੱਤ ਉਸਤਾਦਾਂ ਨੂੰ। ਸਾਡੇ ਭਰਾ ਹੈਪੀ ਵਰਗੇ, ਬਿੱਲੇ ਵਰਗੇ ਬਹੁਤ ਪਿਆਰੇ ਵੀਰ ਹੈ, ਬੜਾ ਸਤਿਕਾਰ ਕਰਦੇ ਆ, ਮਾਣ ਕਰਦੇ ਆ। ਜਦੋਂ ਭਰਾ ਕਹਿੰਦੇ ਭਰਾਵਾਂ ਨਾਲ ਖੜ ਜਾਂਦੇ ਆ, ਗੱਲ ਸੋਨੇ ਤੇ ਸੁਹਾਗੇ ਵਾਲੀ ਹੋ ਜਾਂਦੀ ਹੈ। ਪਰ ਇੱਕ ਪਾਸੇ ਉਹ ਕਹਿੰਦੇ ਸਲੀਣੇ ਵਾਲਾ, ਸਲੀਣੇ ਵਾਲਾ ਕਹਿੰਦੇ ਡੱਕਿਆ ਜਾ ਚੁੱਕਿਆ ਹੈ। ਇਹਦਾ ਬਾਲਿਆਂ ਵਾਲੀ ਪਿੰਡ ਹੈ, ਇਹਨੂੰ ਬਿੱਟੂ ਬਿੱਟੂ ਕਹਿੰਦੇ ਆ, ਜਿਹਨੇ ਤੁੰਨ ਕੇ ਜਫਾ ਲਾਇਆ, ਰਾਮਪੁਰੇ ਦੇ ਮੇਲੇ ਤੇ ਸਿਰਾ ਕਰਾਇਆ, ਇੱਕ ਤਗੜੇ ਨੰਬਰ ਦੇ ਵਾਧੇ ਆਪਣੀ ਟੀਮ ਦੇ ਲਈ ਕਰ ਦਿੱਤੇ ਹੈ। ਬਾਬਾ ਸਿੱਧ ਫੂਲ ਤੇ ਰਾਮਪੁਰਾ ਪਿੰਡ, ਇਹ ਟੀਮਾਂ ਜਲਦੀ ਤੋਂ ਜਲਦੀ ਖੇਡ ਮੈਦਾਨ ਦੇ ਲਾਗੇ ਆ ਜਾਣ ਕਿ ਮੁਸ਼ਕਿਲ ਨਾਲ ਨਾ ਗੱਡੀਆਂ ਤੇ ਬੈਠੇ, ਚੁਸਤ ਚਲਾਕੀਆਂ ਕਰੀਆਂ ਨਹੀਂ, ਆਪਣੇ ਆਪਣੇ ਰਾਹ ਬਣਾਏ, ਉਂਗਲਾਂ ਕਿਸੇ ਦੀਆਂ ਫੜੀਆਂ ਨਹੀਂ, ਸੁੱਖੀ ਲੋਪੋ ਵਹਿਮਾਂ ਵਿੱਚ ਪੈ ਕੇ ਨਾ ਮਿੱਟੀ ਚੁੱਕੀਏ ਪੈਰਾਂ ਦੀ, ਸੱਜਣਾ ਨੂੰ ਪਾ ਜੱਫੀਆਂ ਮਿਲੀਏ, ਸੁੱਖ ਮਨਾਈਏ ਗੈਰਾਂ ਦੀ।
ਸੁੱਖ ਮਨਾਈਏ ਗੈਰਾਂ ਦੀ। ਲਓ ਸਾਹਮਣੇ ਕਹਿੰਦੇ ਫਿਰ Shanty bajjoana Shanty ਫਿਰ ਕਬੱਡੀ ਪਾ ਰਹੇ। ਇੱਕ ਕਹਿੰਦੇ ਜੰਡਾਲੀਆ ਸ਼ੈਂਟੀ ਖੇਡਦਾ ਰਿਹਾ, ਜਦੋਂ ਕਹਿੰਦੇ ਲਹਿਰੇ ਦਾ ਬਾਈ ਮਲਕੀਤ ਪਿੱਦਾ ਖੇਡਦਾ ਸੀਗਾ ਨਾ, ਤੇ ਸ਼ੈਂਟੀ ਕਹਿੰਦੇ ਲੱਖੂ ਪੁੱਚੋ ਲੈਂਬਰ ਡਿੰਪੂ, ਇਹ ਕਹਿੰਦੇ ਪ੍ਰਸਿੱਧ ਕਬੱਡੀ ਖਿਡਾਰੀ ਹੋਇਆ ਤੇ ਲੈਂਬਰ ਬਹੁਤ ਟਾਈਮ ਲਹਿਰੇ ਦੇ ਲਈ ਖੇਡਿਆ ਸ਼ੈਂਟੀ ਜੰਡਾਲੇ ਦੇ ਨਾਲ, ਪਰ ਆ ਵੀ ਮੁੰਡਾ ਸ਼ੈਂਟੀ ਹੈ, ਇੱਕ ਘਰਾਚੋ ਵਾਲਾ ਬੜਾ ਮਸ਼ਹੂਰ ਹੈ ਤੇ ਸ਼ੈਂਟੀ ਨੂੰ ਦੇਖ ਕੇ ਖੁਸ਼ੀ ਹੋਈ ਹੈ ਵੀ ਮੁੰਡਾ 80 ਕਿਲੋ ਦੇ ਵਿੱਚ ਆ ਗਿਆ। ਲੈ ਵੀ ਸ਼ੈਂਟੀ ਹੁਣ ਤਾਲੀਆਂ ਪੌੜੀਆਂ ਚੜ੍ਹ ਰਹੀਆਂ ਨੌਜਵਾਨਾਂ ਆਪਾਂ, ਇਹ ਬਾਬੇ ਦੀ ਕਿਰਪਾ ਹੈ, ਉਹਦੀ ਰਹਿਮਤ ਹੈ ਵੀ ਜਿਹੜੇ ਇੱਥੇ ਫਿਰਦੇ ਸੀ ਪੈਰਾਂ ਥੱਲੇ ਰੋਲਣੇ ਨੂੰ, ਸਲਾਮਾਂ ਉਹਨਾਂ ਤੋਂ ਤੂੰ ਕਰਵਾਈਆਂ ਮੇਰੇ ਮਾਲਕਾ, ਸਭੇ ਤੇਰੀਆਂ ਨੇ ਬੜਿਆਈਆਂ ਮੇਰੇ ਮਾਲਕਾ, ਸਭੇ ਤੇਰੀਆਂ ਨੇ ਬੜਿਆਈਆਂ ਮੇਰੇ
ਮਾਲਕਾ। ਮੈਚ ਜਿਹੜਾ ਸਮਾਪਤ।